ਐਕਟਿਵਾ ਨੂੰ ਬਚਾਉਣਾ ਕਾਰ ਸਵਾਰ ਨੂੰ ਇਸ ਕਦਰ ਮਹਿੰਗਾ ਪੈ ਗਿਆ ਕਿ ਉਸ ਦੀ ਗੱਡੀ ਪਲਟੀਆਂ ਖਾ ਗਈ, ਜਿਸ ਤੋਂ ਬਾਅਦ ਵੱਡਾ ਸੜਕ ਹਾਦਸਾ ਵਾਪਰਿਆ ਤੇ ਫਟਾਫਟ ਸਥਾਨਕ ਲੋਕ ਪਹੁੰਚੇ ਅਤੇ ਉਹਨਾਂ ਨੇ ਇਕੱਠੇ ਹੋ ਕੇ ਗੱਡੀ ਨੂੰ ਸਿੱਧਾ ਕੀਤਾ। ਦੱਸ ਦਈਏ ਕਿ jalandhar ਪੀਪੀਆਰ ਮਾਰਕੀਟ ਦੇ ਵਿੱਚ ਵੱਡਾ ਸੜਕ ਹਾਦਸਾ ਵਾਪਰਿਆ। ਸਾਹਮਣੇ ਤੋਂ ਆ ਰਹੀ ਐਕਟਿਵਾ ਨੂੰ ਬਚਾਉਂਦੇ ਹੋਏ ਜਦੋਂ ਗੱਡੀ ਨੇ ਸਾਈਡ ਮਾਰੀ ਤਾਂ ਗੱਡੀ ਪਲਟ ਗਈ, ਜਿਸ ਦੌਰਾਨ ਗੱਡੀ ਵਾਲਾ ਅ, ਮਾਲਕ ਅਤੇ ਹੋਰ ਐਕਟਿਵਾ ਸਵਾਰ ਤਿੰਨੋਂ ਜਾਣੇ ਜ਼ਖਮੀ ਹੋ ਗਏ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਸਵੀਰਾਂ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਵੱਡਾ ਹਾਦਸਾ ਵਾਪਰਿਆ ਤੇ ਲੋਕਾਂ ਦੇ ਵੱਲੋਂ ਗੱਡੀ ਨੂੰ ਸਿੱਧਾ ਕਰਨ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ ਤੇ ਦੂਜੇ ਪਾਸੇ ਐਕਟਿਵਾ ਦਾ ਅਗਲਾ ਹਿੱਸਾ ਬਿਲਕੁਲ ਖਤਮ ਹੋ ਗਿਆ। ਤਾਂ ਜ਼ਖਮੀਆਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ।
ਗੱਲ ਸਰ, ਮੈਂ ਸਾਹਮਣੋਂ ਆ ਰਿਹਾ ਥਾ, ਸਾਹਮਣੋਂ ਆ ਰਿਹਾ ਤੇ ਤੇ ਇੱਧਰੋਂ ਇੱਕਦਮ ਸਡਨਲੀ ਸਕੂਟੀ ਅੱਗੇ ਫਸ ਗਈ। ਸਕੂਟੀ ਨੂੰ ਬਚਾਉਣ ਵਾਸਤੇ ਮੈਂ ਗੱਡੀ ਵੀ ਘੁਮਾਈ, ਬ੍ਰੇਕ ਮਾਰੀ, ਗੱਡੀ ਨੇ ਝੋਲ ਮਾਰੀ, ਗੱਡੀ ਪਲਟੀ ਹੋ ਗਈ। ਪਰ ਸਕੂਟੀ ਫਿਰ ਵੀ ਗੱਡੀ ਨਾਲ ਟਕਰਾ ਗਈ।
ਗੱਡੀ ਇਕੱਲੇ ਸੀ ਤੁਸੀਂ?
ਗੱਡੀ 'ਚ ਇਕੱਲਾ ਹੀ ਸੀ ਮੈਂ।
ਤੇ ਐਕਟਿਵਾ ਤੇ ਕਿਤੇ ਕੌਣ ਕੌਣ ਸੀ?
ਐਕਟਿਵਾ 'ਚ ਉੱਧਰ ਤੋਂ ਵਸਿਆ।
ਅ, ਤੇ ਉਹ ਠੀਕ ਨੇ ਮੁੰਡੇ?
ਮੁੰਡੇ ਪਰਲੀ ਸਾਈਡ ਵੀਰ ਜੀ, ਮੈਂ ਨਹੀਂ, ਮੈਂ ਉੱਧਰ ਨਹੀਂ ਗਿਆ ਜਾ ਸਕਿਆ।
ਗਲਤੀ ਕੀਤੀ ਅੰਕਲ ਜੀ, ਦੱਸੋ।
ਗਲਤੀ ਵੀਰ ਜੀ, ਮੈਂ ਦੇਖੋ ਦੋਨਾਂ ਚੋਂ ਕਿਸੇ ਦੀ ਵੀ ਨਹੀਂ ਬੋਲਦਾ। ਉਹ ਉਧਰੋਂ ਆ ਰਹੇ ਥੇ, ਉਹ ਆਪਣੀ ਸਾਹਮਣੇ ਤੇ ਨਿਕਲ ਰਹੇ ਥੇ ਸਰ, ਦੂਜੀ ਸਾਈਡ ਤੇ ਮੈਂ ਆ ਰਿਹਾ ਥਾ ਤੇ ਬਿਲਕੁਲ ਰੋਡ ਖਾਲੀ ਦਾ।
ਹੂੰ।
ਇਹ ਸਾਹਮਣੇ ਦੇ ਜਿੱਦਾਂ ਸਡਨਲੀ ਮੇਰੀ ਨਜ਼ਰ ਪਏ ਨਾ ਬੈਰੀਕੇਡ ਦੇ ਨਾਲੋਂ, ਗੱਡੀ ਨੂੰ ਬ੍ਰੇਕ ਮਾਰੀ, ਸਟੀਅਰਿੰਗ ਘੁਮਾਇਆ ਵੀ ਬਸ ਜਾਣੇ। ਉਹ ਜਿਸ ਤਰ੍ਹਾਂ ਸਟੀਅਰਿੰਗ ਘੁਮਾਇਆ, ਬ-
ਗੱਡੀ ਪਲਟੀ ਕਿੱਦਾਂ? ਅ, ਵਿੱਚ ਕਿਸੇ ਵੱਜੀ ਹੈ, ਹਿੱਟ ਹੋਈ ਹੈ ਕਿਸੇ ਦੇ?
ਗੱਡੀ ਪਲਟੀ ਇੱਕ ਤੇ ਜਿਸ ਟਾਈਮ ਬ੍ਰੇਕ ਮਾਰੀ, ਉਧਰ ਸਟੀਅਰਿੰਗ ਘੁਮਾਇਆ ਸਕੂਟੀ ਬਚਾਉਣ ਨੂੰ, ਗੱਡੀ ਨੇ ਝੋਲ ਮਾਰੀ, ਗੱਡੀ ਪਲਟੀ।
ਅ, ਤੁਹਾਡੀ ਆਪਣੀ ਗੱਡੀ ਹੈ?
ਗੱਡੀ ਮੇਰੀ ਆਪਣੀ ਹੈ।
ਕਿੱਥੇ ਰਹਿੰਦੇ ਤੁਸੀਂ?
ਮੈਂ ਇੱਥੇ ਅੰਕੁਰ ਹਸਪੀਟਲ ਦੇ ਵਿੱਚ ਹੀ।
ਉਹ ਕੀ ਕੰਮ ਕਰਦੇ ਤੁਸੀਂ?
ਮੈਂ ਇੱਥੇ ਇਹਨਾਂ ਕੋਲ ਸੁਪਰਵਾਈਜ਼ਰ ਦਾ ਕੰਮ ਕਰਦਾ।
ਅੰਕੁਰ ਹਸਪੀਟਲ ਦੇ?
ਹਾਂਜੀ।
ਤੇ ਹੁਣ ਗੱਡੀ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਗੱਡੀ ਦਾ ਦੇਖਣਾ ਪੈਣਾ ਕਿ ਸਰ ਕਿਆ ਹੋਇਆ ਕਿਆ ਨਹੀਂ ਹੋਇਆ, ਗੱਡੀ ਵੱਲ ਤਾਂ ਦੇਖਿਆ ਵੀ ਨਹੀਂ ਮੈਂ।
ਤੁਸੀਂ ਠੀਕ ਹੋ?
ਉੱਥੇ ਦੇਖੋ ਹੁਣ ਹਸਪੀਟਲ ਜਾ ਕੇ ਲੱਗਣਾ ਪਤਾ ਵੀ ਕਿਆ ਹੈ ਕਿਆ ਕੰਡੀਸ਼ਨ ਹੈ।
ਘਰਦਿਆਂ ਨੂੰ ਇਨਫੋਰਮ ਕਰਤਾ ਤੁਸੀਂ ਆਪਣੇ?
ਘਰਦਿਆਂ ਨੂੰ, ਬੇਟੇ ਨੂੰ ਇਨਫੋਰਮ ਕਰਤਾ, ਬੇਟਾ ਮੇਰਾ ਰਾਜਸਥਾਨ 'ਚ ਹੈ।
ਘਰ ਦੇ ਇੱਥੇ ਕਿੱਥੇ ਰਹਿੰਦੇ ਆ?
ਹਾਂ, ਘਰ ਦੇ ਮੇਰੇ ਊਨੇ ਹੈ।
ਦੱਸਤਾ ਉਹਨਾਂ ਨੂੰ?
ਨਹੀਂ, ਘਰ ਨਹੀਂ ਦੱਸਿਆ, ਘਰ ਮੇਰੀ ਮਿਸਿਸ ਪੇਸ਼ੈਂਟ ਹੈ ਜੇ ਉਹਨਾਂ ਨੂੰ।
ਇੱਥੇ ਇੱਥੇ ਡਾਕਟਰ ਅੰਕੁਰ ਗੁਪਤਾ ਕੋਲ?
ਹਾਂਜੀ, ਇਹ ਹਸਪੀਟਲ ਤੋਂ ਆ ਚੁੱਕੇ ਜੀ।
ਉੱਥੇ ਇਸ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਜਿੱਥੇ ਜਾਂਚ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਆਇਆ ਜਸਟ ਤੇ ਗੱਡੀ ਆ ਰਹੀ ਸੀ, ਗੱਡੀ ਇੱਕ ਉਹਦੇ ਆ ਜਿਹੜੇ ਮੈਲ ਹੋਲ ਬਣੇ ਆ ਉਹਦੇ ਵਿੱਚ ਹੀ ਆ ਕੋਈ ਉਹਦਾ ਹੋਇਆ, ਸਕੂਟਰੀ ਨੂੰ ਹਿੱਟ ਕੀਤਾ ਇਹਨਾਂ ਨੇ। ਸਕੂਟਰੀ ਤੇ ਦੋ ਬੰਦੇ ਸੀਗੇ, ਉਹਨਾਂ ਦੇ ਕਾਫੀ ਮੇਜਰ ਸੱਟਾਂ ਲੱਗੀਆਂ ਆ ਤੇ ਇਹ ਬੰਦੇ ਨੂੰ ਹਲੇ ਮੈਂ ਮਿਲਿਆ ਨਹੀਂ ਹੈਗਾ ਗੱਡੀ ਵਾਲੇ ਨੂੰ ਤੇ ਉਹਦਾ। ਹਾਂਜੀ,
ਬਜ਼ੁਰਗ ਹੈ ਬਨੌਰ ਲਾਲ ਜੀ, ਉਹ ਚਲੇ ਗਏ ਹਸਪੀਟਲ।
ਬਾਕੀ ਐਂਬੂਲੈਂਸ, ਬਾਕੀ ਜਿਹੜੀ ਐਂਬੂਲੈਂਸ ਮੰਗਾ ਲਈ ਆ ਮੌਕੇ ਤੇ, ਉਹ ਬੰਦਿਆਂ ਨੂੰ ਅਸੀਂ ਐਸ ਜੀ ਐਲ ਉਹਨਾਂ ਦੇ ਫਾਦਰ ਦੇ ਕਹਿਣ ਮੁਤਾਬਕ ਉੱਥੇ ਭੇਜ ਦਿੱਤਾ ਤੇ ਉਹਨਾਂ ਦੇ ਫਾਦਰ ਉੱਥੇ ਚਲੇ ਗਏ।
ਕੁਝ ਪਤਾ ਲੱਗਾ ਕਿ ਅ, ਮੁੰਡੇ ਅ, ਅ, ਮੁੰਡੇ ਕਿੱਥੋਂ ਦੇ ਇਹ ਅੰਕ- ਅ, ਜਿਹੜੇ ਠੀਕ ਹੈ।
ਮੁੰਡੇ ਹੈਗੇ ਰਵਿੰਦਰਾ ਨਗਰ। ਆ ਰਵਿੰਦਰਾ ਨਗਰ ਨਾਲ ਹੀ ਆ, ਉੱਥੇ ਆ। ਉਹਨਾਂ ਦਾ ਹਾਊਸ ਨੰਬਰ ਉਹਨਾਂ ਨੇ ਦੱਸਿਆ ਮੈਨੂੰ ਬਾਰਾਂ ਸੀ।
ਜੀ।
ਠੀਕ ਹੈ ਜੀ, ਉੱਥੇ ਦੇ ਆ।
ਉਹਨਾਂ ਦੇ ਨਾਮ ਵਗੈਰਾ ਕੁਝ?
ਨਾਂ ਨਹੀਂ ਅਜੇ, ਕਿਉਂਕਿ ਹਾਲਤ ਹੀ ਨਹੀਂ ਸੀ ਇੱਦਾਂ ਦੀ ਵੀ ਮੈਂ ਨਾਮ ਪੁੱਛ ਸਕਾਂ। ਉਹਦੇ ਡੈਡੀ ਦਾ ਮੈਂ ਨਾਮ ਲਿਖ ਲਿਆ ਆ, ਉਹਦੇ ਡੈਡੀ ਦਾ ਨਾਮ ਹੈਗਾ ਜਗਜੀਵਨ ਰਾਮ ਆ।
ਇਹ ਐਕਸੀਡੈਂਟ ਦਾ ਕਾਰਨ ਕੀ ਲੱਗਦਾ? ਓਵਰ ਸਪੀਡ ਜਾਂ ਕੁਝ ਲੱਗਦਾ?
ਐਕਸੀਡੈਂਟ ਦਾ ਕਾਰਨ ਹੁਣ ਹਾਲੇ ਪਤਾ ਲੱਗੂਗਾ ਇਨਵੈਸਟੀਗੇਸ਼ਨ ਦੇ ਵਿੱਚ, ਕਿਉਂਕਿ ਮੈਂ ਤਾਂ ਜਸਟ ਹੀ ਆਇਆ ਆ ਤਾਂ ਉਹਨਾਂ ਨੂੰ ਪਹਿਲਾ ਕੰਮ ਸੀਗਾ ਉਹਨਾਂ ਨੂੰ ਹਸਪੀਟਲ ਪਹੁੰਚਾਉਣਾ।
ਹੂੰ, ਬਿਲਕੁਲ।
ਉਹਨਾਂ ਨੂੰ ਆਪਾਂ ਐਂਬੂਲੈਂਸ ਸੱਦ ਕੇ ਹਸਪੀਟਲ ਪਹੁੰਚਾ ਦਿੱਤਾ ਆ। ਬਾਕੀ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ ਵੀ ਗਲਤੀ ਕੀ ਹੋਈ ਹੈ ਤੇ ਕਿੱਥੇ ਹੋਈ।
ਖੈਰ, ਇਸ ਮਾਮਲੇ ਦੇ ਵਿੱਚ ਗਨੀਮਤ ਇਹ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਹਿ ਗਿਆ। ਸੱਟਾਂ ਜ਼ਰੂਰ ਲੱਗੀਆਂ ਪਰ ਮਾਲੀ ਨੁਕਸਾਨ ਕਾਫੀ ਹੋ ਗਿਆ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।